ਲੋਕ ਸਾਥ ਦੇਣਗੇ ਤਾਂ ਫਿਰ ਇਹ ਨਸ਼ੇ ਦੇ ਬਿਲਕੁਲ ਅਸੀਂ ਖਾਤਮਾ ਕਰ ਸਕਦੇ
ਜਿਹੜਾ
ਹਾਂ। ਵੀ ਕੋਈ ਬੰਦਾ ਵੀ ਕੋਈ ਇਨਫੋਰਮੇਸ਼ਨ ਦੇਣ ਨੂੰ ਤਿਆਰ ਨਹੀਂ ਹੁੰਦਾ, ਕੋਈ ਅੱਗੇ ਨਹੀਂ ਆਉਂਦਾ, ਲੇਕਿਨ ਚਲੋ ਜੋ ਹੈਗਾ ਹਾਲਾਤ ਦੇ ਹਿਸਾਬ ਦੇ ਨਾਲ ਪੁਲਿਸ 24 ਘੰਟੇ ਤਿਆਰ ਆ। ਅਸੀਂ ਹਰ ਟਾਈਮ ਉੱਥੇ ਸਾਡੀ ਨਿਗਾਹ ਆ ਤੇ ਉਹਦਾ ਹੀ ਸਾਡਾ ਨਤੀਜਾ ਦੇਖੋ 1 ਕਿਲੋ ਜਿਹੜੀ ਬਰਾਮਦਗੀ ਹੋਈ। ਇਹਦੇ ਵਿੱਚ ਅੱਜ ਤੁਹਾਨੂੰ ਅਸੀਂ ਇਸ ਕਰਕੇ ਦੱਸਿਆ ਵੀ ਮਾਨਯੋਗ DGP ਸਾਹਿਬ ਦੀਆਂ ਹਦਾਇਤਾਂ ਤੇ ਸਰਦਾਰ ਸਤਿੰਦਰਪਾਲ ਸਿੰਘ IPS senior police ਕਪਤਾਨ ਅੰਮ੍ਰਿਤਸਰ ਦਿਹਾਤੀ ਜੀ ਦੇ ਦਿਸ਼ਾ ਨਿਰਦੇਸ਼ ਵਿੱਚ ਅਸੀਂ ਇੱਥੇ ਜੰਡਿਆਲਾ ਸ਼ੇਖੂਪੁਰ ਮੁਹੱਲੇ ਦੇ ਵਿੱਚੋਂ 1 ਕਿਲੋ ਹੀਰੋਇਨ ਬਰਾਮਦ ਕੀਤੀ ਆ, ਜਿਹਦੇ ਵਿੱਚ 3 ਬੰਦੇ ਅਸੀਂ ਰਾਉਂਡ ਅਪ ਕੀਤੇ ਆ। ਇੱਕ ਜਗਜੀਤ ਸਿੰਘ ਹੈਗਾ ਜੱਗਾ, ਸਾਨੂੰ ਦਿਲਬਾਗ ਸਿੰਘ ਤਰਸਿੱਕੇ ਏਰੀਏ ਦਾ, ਇੱਕ ਆਕਾਸ਼ ਹੈਗਾ ਤੇ ਇੱਕ ਸੰਦੀਪ ਸਿੰਘ ਤਲਵੰਡੀ ਦੇ ਨਾਰ ਦਾ। ਇਹਨਾਂ ਤਿੰਨਾਂ ਦੇ ਕੋਲੋਂ ਅਸੀਂ ਟੋਟਲ 1 ਕਿਲੋ ਹੀਰੋਇਨ ਬਰਾਮਦ ਕੀਤੀ ਆ, ਜਿਹੜੇ ਇੱਥੇ ਸਪਲਾਈ ਕਰਨ ਆਏ ਸੀ, ਤੇ ਨਾਲ ਇੱਕ ਵਰਨਾ ਗੱਡੀ ਬਰਾਮਦ ਕੀਤੀ।
ਕੋਈ ਹਥਿਆਰ ਵਗੈਰਾ ਵੀ?
ਹਾਂਜੀ, ਨਹੀਂ, ਹਥਿਆਰ ਕੋਈ ਨਹੀਂਗਾ। ਤੇ ਇਹ ਸਾਡੀ ਸਾਰੀ ਟੀਮ ਜਿਹੜੀ ਜੰਡਿਆਲੇ ਦੀ SHO ਸਾਹਿਬ ਤੇ ਸਰਦਾਰ ਸੁਖਦੇਵ ਸਿੰਘ ਸਬ ਇੰਸਪੈਕਟਰ ਦੀ ਮਿਹਨਤ ਸਦਕਾ ਇਹ ਅਸੀਂ ਸਾਰੀ ਕਾਮਯਾਬੀ ਕੀਤੀ।
ਕੋਈ ਡਰੱਗ ਮਨੀ?
ਡਰੱਗ ਮਨੀ 5000 ਰੁਪਈਆ ਇਹਨਾਂ ਦੇ ਕੋਲੋਂ ਮਿਲੀ ਆ। ਅਜੇ ਉਹ ਬੰਦਾ ਜਿਹੜਾ ਅਗਲਾ ਸੀ ਉਹਨੂੰ ਇਹਨਾਂ ਨੇ ਦੇਣੀ ਸੀ, ਪਰ ਉਹ ਤੋਂ ਪਹਿਲਾਂ ਹੀ ਇਹ ਸਾਡੇ ਹੱਥ ਚੜ੍ਹ ਗਏ।
ਇਸ ਤੋਂ ਪਹਿਲਾਂ ਇਹਨਾਂ ਦਾ ਮਾਮਲਾ ਦਰਜ ਹੈਗਾ?
ਇਹਨਾਂ ਦੇ ਉੱਤੇ ਪਹਿਲਾਂ ਵੀ ਕਾਫੀ ਪਰਚੇ ਹੈਗੇ ਆ, ਪਹਿਲੇ ਪਰਚੇ ਦਰਜ ਹੈਗੇ ਆ।
ਹੈਗੇ ਆ। ਇਹਦੇ ਸਾਰੇ ਦੋ ਦੋ ਮੁਕੱਦਮੇ ਪਹਿਲਾਂ ਦਰਜ ਹੈਗੇ ਆ।
ਤੇ ਕਿੱਥੋਂ ਮਾਲ ਲੈ ਕੇ ਆਉਂਦੇ, ਇਹ ਪਤਾ ਲੱਗਾ ਕੋਈ?
ਇਹ ਸਾਡੀ ਅਜੇ ਇਨਵੈਸਟੀਗੇਸ਼ਨ ਦਾ ਹੀ ਵਿਸ਼ਾ ਹੈਗਾ, ਉਹ ਅਸੀਂ ਡਿਸਕਲੋਜ਼ ਨਹੀਂ ਕਰ ਸਕਦੇ, ਲੇਕਿਨ ਤਫਤੀਸ਼ ਚੱਲਦੀ ਆ, ਅਗਲਾ ਪਿਛਲਾ ਅਸੀਂ ਸਾਰਾ ਹੀ ਉਹ ਕਲੀਅਰ ਕਰਾਂਗੇ।
ਸਰ, ਜਿਹੜੀ ਵਰਨਾ ਗੱਡੀ ਦਾ ਨੰਬਰ ਕੀ ਹੈ?
ਵਰਨਾ ਗੱਡੀ ਦਾ ਨੰਬਰ ਹੈਗਾ ਜੀ DL 4C AQ 9631।
ਨਸ਼ਾ ਕਾਫੀ ਫੜਿਆ ਜਾਂਦਾ ਪੁਲਿਸ ਵਾਲਾ, ਪਰ ਨਸ਼ਾ ਖਤਮ ਕਿਉਂ ਨਹੀਂ ਹੋ ਰਿਹਾ, ਕੀ ਕਾਰਨ ਕੀ ਹੈ?
ਦੇਖੋ, ਇਹ ਤਾਂ ਜਿਹੜੇ ਲੋਕ ਹੈਗੇ ਆ ਈਜੀ ਮਨੀ ਕਰਕੇ ਜਾਂ ਜਿੰਨੇ ਵੀ ਇਹ ਬੰਦੇ ਹੈਗੇ ਇਸ ਧੰਦੇ 'ਚ ਪਏ ਆ, ਲੇਕਿਨ ਅਸੀਂ ਵੀ ਪੂਰੇ ਮੁਸਤੈਦ ਹੈਗੇ ਆ। ਸਾਡੀ ਫੋਰਸ ਜਿਹੜੀ ਆ ਜੰਡਿਆਲੇ ਦਾ, ਅਸੀਂ ਸਾਰਾ ਇਹ ਤਹੱਈਆ ਕੀਤਾ ਵੀ ਇੱਥੋਂ ਅਸੀਂ ਨਸ਼ਾ ਖਤਮ ਕਰਾਂਗੇ। ਤੇ ਸਾਡੀ ਤਾਂ ਲੋਕਾਂ ਨੂੰ ਵੀ ਇਹੀ ਅਪੀਲ ਹੈਗੀ ਆ ਵੀ ਤੁਸੀਂ ਵੱਧ ਚੜ੍ਹ ਕੇ ਸਾਨੂੰ ਇਨਫੋਰਮੇਸ਼ਨ ਦਿਓ। ਇਹ ਦੇਖੋ, ਸਾਡੀ ਆਪਣੀ ਇਨਫੋਰਮੇਸ਼ਨ ਦੇ ਉੱਤੇ ਹੀ SHO ਸਾਹਿਬ ਤੇ ਇਹਨਾਂ ਦੀ ਟੀਮ ਦੀ ਇਨਫੋਰਮੇਸ਼ਨ ਦੇ ਉੱਤੇ ਹੀ ਇਹ ਸਾਰਾ ਕੰਮ ਹੋਇਆ, ਤੇ ਬਜਾਏ ਕਿ ਸਾਨੂੰ ਲੋਕਾਂ ਨੂੰ ਸਾਥ ਦੇਣਾ ਚਾਹੀਦਾ, ਫੇਰ ਹੀ ਆ ਲੋਕ ਸਾਥ ਦੇਣਗੇ ਤਾਂ ਫਿਰ ਇਹ ਨਸ਼ੇ ਦੇ ਬਿਲਕੁਲ ਅਸੀਂ ਖਾਤਮਾ ਕਰ ਸਕਦੇ ਹਾਂ।
ਜਿਹੜਾ ਸ਼ੇਖੂਪੁਰਾ ਵਾਲਾ ਕਹਿੰਦਾ ਕਿਤੇ ਹੱਬ ਵਾ ਜੀ ਨਸ਼ੇ ਦੀ।
ਜੀ ਦੇਖੋ, ਹੁਣ ਸਾਡੀ ਸਾਰਿਆਂ ਦੀ ਨਵੀਂ ਪੋਸਟਿੰਗ ਆ, ਅਗਰ ਹੱਬ ਆ ਤੇ ਤੁਸੀਂ ਇਹ ਦੇਖੋ ਵੀ ਸਾਡਾ ਰੋਜ਼ ਇੱਕ ਅੱਧਾ ਪਰਚਾ ਹੁੰਦਾ। ਹੁਣ ਇਹ ਤੋਂ ਇਲਾਵਾ ਅਸੀਂ ਸ਼ਰਾਬ ਦੇ ਵੀ 3 ਪਰਚੇ ਕੱਲ੍ਹ ਦਰਜ ਕੀਤੇ ਆ, ਉਹਦੇ 'ਚ ਵੀ ਸਾਡੀ ਰਿਕਵਰੀ ਹੋਈ ਆ। ਤੇ ਮੇਰੀ ਤਾਂ ਇਹੀ ਅਪੀਲ ਆ ਸਾਰੇ ਜਿੰਨੇ ਵੀ ਸ਼ੇਖੂਪੁਰ ਮੁਹੱਲੇ ਵਾਲਿਆਂ ਨੂੰ ਵੀ ਵੀ ਕੋਈ ਬੰਦਾ ਵੀ ਕੋਈ ਇਨਫੋਰਮੇਸ਼ਨ ਦੇਣ ਨੂੰ ਤਿਆਰ ਨਹੀਂ ਹੁੰਦਾ, ਕੋਈ ਅੱਗੇ ਨਹੀਂ ਆਉਂਦਾ, ਲੇਕਿਨ ਚਲੋ ਜੋ ਹੈਗਾ ਹਾਲਾਤ ਦੇ ਹਿਸਾਬ ਦੇ ਨਾਲ ਪੁਲਿਸ 24 ਘੰਟੇ ਤਿਆਰ ਆ। ਅਸੀਂ ਹਰ ਟਾਈਮ ਉੱਥੇ ਸਾਡੀ ਨਿਗਾਹ ਆ ਤੇ ਉਹਦਾ ਹੀ ਸਾਡਾ ਨਤੀਜਾ ਦੇਖੋ 1 ਕਿਲੋ ਜਿਹੜੀ ਬਰਾਮਦਗੀ ਹੋਈ ਹੈ।
ਜਿਹੜੇ ਪਹਿਲੇ ਪਰਚੇ ਉਹ ਵੀ ਨਸ਼ਿਆਂ ਦੇ ਪਰਚੇ ਇਹਨਾਂ ਦੇ ਜਾਂ ਕੋਈ ਹੋਰ ਜੁਰਮ ਦੇ ਆ?
ਇਹ ਉਹਦੇ ਵੀ ਹਾਂਜੀ ਨਸ਼ੇ ਦੇ ਹੀ ਆ ਉਹ ਵੀ ਇਹਨਾਂ ਦੇ ਉੱਤੇ।
ਹਾਂਜੀ, ਐਨਡੀਪੀ। ਠੀਕ ਹੈ।
ਹਾਂਜੀ।